ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਅੱਜ ਗੱਲ ਕਰਨ ਜਾ ਰਿਹਾ ਹਾਂ ਕਿ ਜਿਹੜੀ ਰਾਜਸ਼ਾਹੀ ਹੁੰਦੀ ਹੈ ਨਾ, ਇਸ ਵੇਲੇ ਜਿਹੜੇ ਮੌਜੂਦਾ ਦੇਸ਼ ਦੇ ਅੰਦਰ ਤਖਤ ਦੇ ਮਾਲਕ ਬਣ ਕੇ ਬੈਠੇ ਹੋਏ ਆ, ਉਹਨਾਂ ਨੂੰ ਜੋ ਚੰਗਾ ਲੱਗਦਾ ਉਹਦੇ ਮੁਤਾਬਕ ਹੀ ਉਹ ਸਾਰਾ ਕਰਮ ਕਰ ਰਹੇ ਆ। ਹੁਣ ਉਹਨਾਂ ਨੇ ਸੰਵਿਧਾਨ ਦੇ ਅੰਦਰ ਇੱਕ ਹੋਰ ਨਵੀਂ ਸੰਸ਼ੋਧਨ ਕਰਕੇ, 130ਵੀਂ ਜਿਹੜੀ ਸੋਧ ਕਰਕੇ ਉਹਨਾਂ ਨੇ ਉਹਦੇ ਮੁਤਾਬਕ ਉਹਨਾਂ ਨੇ ਕਿਹਾ ਆ ਕਿ ਜਿਹੜਾ ਵੀ ਮੁੱਖ ਮੰਤਰੀ ਹੋਵੇ, ਮੰਤਰੀ ਹੋਵੇ ਜਾਂ ਕੋਈ ਰਾਜ ਸਭਾ ਦਾ ਮੈਂਬਰ ਹੋਵੇ ਜਾਂ ਮੈਂਬਰ ਪਾਰਲੀਮੈਂਟ ਹੋਵੇ, ਇੱਥੇ ਤੱਕ ਕਿ ਜੇ ਪ੍ਰਧਾਨ ਮੰਤਰੀ ਵੀ ਹੋਵੇ, ਜੇ ਕੋਈ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਜਾਂ ਕਿਸੇ ਵੀ ਮਾਮਲੇ ਦੇ ਵਿੱਚ ਅਗਰ ਉਹ ਫਸਦਾ ਹੈ ਤਾਂ 30 ਦਿਨਾਂ ਦਾ ਹੀ ਅਗਰ ਉਹ ਜੇਲ੍ਹ ਕੱਟ ਕੇ ਆਂਦਾ ਹੈ ਤਾਂ 30 ਦਿਨ ਹੋ ਜਾਂਦੇ ਆ ਪੂਰੇ, ਤਾਂ ਉਸ ਨੂੰ 31ਵੇਂ ਦਿਨ ਆਪਣੇ ਅਹੁਦੇ ਤੋਂ ਰਿਜ਼ਾਈਨ ਦੇਣਾ ਪਏਗਾ। ਦੇਖੋ, ਇਹ ਜਿਹੜੇ ਕਾਨੂੰਨ ਆ, ਇਹ ਲੋਕ ਆਪਣੀ ਫੇਵਰ ਦੇ ਵਿੱਚ ਬਣਾ ਰਹੇ ਆ ਕਿ ਅਸੀਂ ਆਪਣੇ ਆਉਣ ਵਾਲੇ ਹੋਰ ਕਿਵੇਂ 5 ਸਾਲ ਅਸੀਂ ਸੱਤਾ ਦੇ ਵਿੱਚ ਟਿਕਣਾ ਹੈ, ਕਿਉਂਕਿ ਸਾਰਿਆਂ ਨੂੰ ਹੁਣ ਪਤਾ ਹੈ ਕਿ ਪਿੱਛੇ ਜਿਹੇ ਜਿਹੜੀ ਹੁਣ ਮਾਣਯੋਗ ਰਾਹੁਲ ਗਾਂਧੀ ਜੀ ਨੇ, ਜਿਹੜੇ ਕਿ ਆਪੋਜੀਸ਼ਨ ਦੇ ਇਹ ਭਾਰਤ ਦੇ ਨੇਤਾ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਸਾਰਾ ਕਿੱਦਾਂ ਇਹਨਾਂ ਦਾ ਜਿਹੜਾ ਪੋਲ ਖੋਲ੍ਹੀ ਹੈ ਕਿ ਜਿਹਦੇ ਵਿੱਚ ਇਹਨਾਂ ਨੇ ਕਿਵੇਂ ਵੱਖ-ਵੱਖ ਸਟੇਟਾਂ ਦੇ ਵਿੱਚ ਵੋਟਾਂ ਨੂੰ ਚੋਣ ਕਮਿਸ਼ਨਰ ਦੇ ਅਧਿਕਾਰੀਆਂ ਵੱਲੋਂ ਮਿਲੀ ਭੁਗਤ ਦੇ ਨਾਲ ਜੋ ਇਹਨਾਂ ਨੇ ਵੋਟਾਂ ਚੋਰੀ ਕੀਤੀਆਂ ਔਰ ਕਿੱਦਾਂ ਇਹਨਾਂ ਨੇ ਚੋਰੀ ਕਰਕੇ ਉਹ ਸਿੰਘਾਸਨ ਦੇ ਮਾਲਕ ਬਣੇ। ਇਹ ਪਹਿਲਾਂ ਇਹਨਾਂ ਨੇ ਸ਼ੁਰੂ ਕੀਤਾ ਸੀ ਗੁਜਰਾਤ ਤੋਂ। ਗੁਜਰਾਤ ਤੋਂ ਬਾਅਦ ਫਿਰ ਹੌਲੀ ਹੌਲੀ ਇਹਨਾਂ ਨੇ ਸਟੇਟਾਂ ਨੂੰ ਕੈਪਚਰ ਕਰਨਾ ਸ਼ੁਰੂ ਕੀਤਾ। ਸਟੇਟਾਂ ਨੂੰ ਕੈਪਚਰ ਕਰਨ ਤੋਂ ਬਾਅਦ ਫਿਰ ਇਹਨਾਂ ਨੇ ਪਾਰਲੀਮੈਂਟ ਨੂੰ ਕੈਪਚਰ ਕਰਨਾ ਸ਼ੁਰੂ ਕੀਤਾ। ਐਵੇਂ ਤਾਂ ਨਹੀਂ ਅਮਿਤ ਸ਼ਾਹ ਵਰਗੇ ਜਿਹੜੇ ਸਾਡੇ ਗ੍ਰਹਿ ਮੰਤਰੀ ਨੇ, ਉਹ ਕਹਿੰਦੇ ਆ ਕਿ ਅਸੀਂ 40-50 ਸਾਲ ਤੱਕ ਰਾਜ ਕਰਨਾ। ਤੋ ਰਾਜ ਕਰਨ ਦਾ ਤਰੀਕਾ ਤਾਂ ਬੜਾ ਸਪਸ਼ਟ ਹੈ ਕਿ ਜਦੋਂ ਤੁਸੀਂ EVM ਨੂੰ ਹੀ ਆਪਣੇ ਕਬਜ਼ੇ 'ਚ ਲੈ ਲਿਆ ਕਿ ਵੋਟ ਜਿਹਨੂੰ ਮਰਜ਼ੀ ਪਾਓ, ਭਾਈ ਆਣੀ ਤਾਂ ਸਾਨੂੰ ਹੀ ਹੈ, ਹੋਰ ਤਾਂ ਕਿਸੇ ਨੂੰ ਜਾਣੀ ਨਹੀਂ ਹੈ, ਤਾਂ ਫਿਰ ਤੁਸੀਂ ਸਾਨੂੰ ਸੱਤਾ ਤੋਂ ਬੇਮੁਖ ਕਿੱਦਾਂ ਕਰ ਦੋਗੇ? ਸੋ ਇਹ ਮੈਂ ਮਹਿਸੂਸ ਕਰਦਾ ਹਾਂ ਕਿ ਇਹ ਸਾਡੇ ਲਈ ਬੜਾ ਖਤਰਨਾਕ ਹੈ। ਸਾਡੇ ਲਈ ਇਹ ਸੰਵਿਧਾਨ ਨੂੰ ਤੋੜ ਮਰੋੜ ਕੇ ਆਪਣੀ ਫੇਵਰ ਦੇ ਵਿੱਚ ਇਹ ਕਰ ਰਹੇ ਆ। ਲੋਕਾਂ ਨੂੰ ਉੱਠਣਾ ਚਾਹੀਦਾ, ਲੋਕਾਂ ਨੂੰ ਸਮਝਣਾ ਚਾਹੀਦਾ। ਜਦ ਤੱਕ ਲੋਕ ਪੂਰੀ ਤਰ੍ਹਾਂ ਆਪਣੇ ਡੈਮੋਕ੍ਰੈਟਿਕ ਜਿਹੜੇ ਉਹਨਾਂ ਦੇ ਰਾਈਟ ਹੈ, ਫੰਡਾਮੈਂਟਲ ਰਾਈਟ ਹੈ, ਜੇ ਉਹੀ ਉਹਨਾਂ ਦੇ ਹੱਥਾਂ ਦੇ ਵਿੱਚੋਂ ਖੋਹ ਲਏ ਗਏ ਤਾਂ ਫਿਰ ਵੋਟ ਦਾ ਅਧਿਕਾਰ ਕੀ ਰਹਿ ਜਾਂਦਾ? ਤੁਸੀਂ ਵੋਟ ਪਾਣੀ ਹੈ ਕਿਸੇ ਵੀ A, B, C, D ਨੂੰ, ਜਦੋਂ ਉਹ ਵੋਟ ਤੁਹਾਡਾ ਜਿਹੜਾ ਜਿਹਨੂੰ ਵੀ ਤੁਸੀਂ ਕਾਉਂਸਲਰ, MLA, MP ਬਣਾਉਣਾ ਹੈ ਜਾਂ ਇਸ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਬਣਾਉਣਾ, ਜਦੋਂ ਉਹ ਵੋਟ ਹੀ ਨਹੀਂ ਉਹਨੂੰ ਜਾਣੀ ਤਾਂ ਫਿਰ ਸਾਥੀਓ ਉਹ ਵੋਟ ਦਾ ਕੀ ਲਾਭ ਮਿਲੇਗਾ? ਔਰ ਹਜੇ ਤੱਕ ਵੀ ਦੇਖ ਲਓ, ਕਿਸੇ ਨੇ ਉਹਨਾਂ ਦੇ ਖਿਲਾਫ ਬਣਦੀ ਕੋਈ ਵੀ ਕਾਨੂੰਨੀ ਕਾਰਵਾਈ ਜਿਹੜੀ ਆ ਚੋਣ ਅਧਿਕਾਰੀ ਦੇ ਖਿਲਾਫ ਕਿਸੇ ਨੇ ਨਹੀਂ ਕੀਤੀ ਹੈ। ਤਾਂ ਕਰਨੀ ਵੀ ਇਹਨਾਂ ਨੇ ਸੀ, ਕਰਨੀ ਹੁਣ ਕਿਹਨਾਂ ਨੇ ਸੀ? ਇਹਨਾਂ ਨੇ ਹੀ ਕਰਨੀ ਸੀ। ਸੋ ਇਸ ਕਰਕੇ ਆਪਾਂ ਨੂੰ ਆਪ ਸੰਵਿਧਾਨ ਦੀ ਰੱਖਿਆ ਕਰਨੀ ਪੈਣੀ ਹੈ। 28 ਤਰੀਕ ਨੂੰ ਸੰਵਿਧਾਨ ਬਚਾਓ ਰੈਲੀ ਵਾਈਟ ਡਾਇਮੰਡ 66 ਫੁੱਟੀ ਰੋਡ ਤੇ ਕਾਂਗਰਸ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ, ਜਲੰਧਰ ਸ਼ਹਿਰ ਵੱਲੋਂ ਔਰ ਜਲੰਧਰ ਦਿਹਾਤ ਵੱਲੋਂ ਮਿਲ ਕੇ। ਸੋ ਸਾਰੇ ਸਾਥੀਆਂ ਨੂੰ ਮੇਰੀ ਇਹ ਅਪੀਲ ਹੈ ਕਿ ਉਸ ਦਿਨ 28 ਤਰੀਕ ਨੂੰ ਵਾਈਟ ਡਾਇਮੰਡ ਦੇ ਵਿੱਚ 10:30 ਵਜੇ ਸਵੇਰੇ ਪਹੁੰਚੋ ਔਰ ਆਏ ਹੋਏ ਨੇਤਾਵਾਂ ਦੇ ਵਿਚਾਰ ਸੁਣੋ। ਔਰ ਇਹ ਜਿਹੜਾ ਗੰਭੀਰ ਵਿਸ਼ਾ ਆ, ਇੱਥੇ ਵਿਚਾਰ ਕਰਨ ਦੀ ਲੋੜ ਹੈ ਕਿ ਅਸੀਂ ਆਪਣੇ ਮਤਦਾਨ ਦਾ ਆਪਣਾ ਕਿਵੇਂ ਉਹਦੀ ਰੱਖਿਆ ਕਰਨੀ ਹੈ, ਕਿਵੇਂ ਅਸੀਂ ਆਉਣ ਵਾਲੇ ਭਵਿੱਖ ਨੂੰ ਅਸੀਂ ਬਚਾਉਣਾ ਹੈ। ਸੋ ਜ਼ਿਆਦਾ ਕੁਝ ਮੈਂ ਨਾ ਇਸ ਮੌਕੇ ਤੇ ਕਹਿੰਦਾ ਹੋਇਆ ਆਪ ਸਾਰਿਆਂ ਦਾ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।